ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਰਾਮਕਲੀ ਮਹੱਲਾ ਪੰਜਵਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਾਜਨੜਾ ਮੇਰਾ ਸਾਜਨੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਰਬ ਕਲਾ ਸਮਰੱਥ ਸਤਿਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੇ ਪਰਮ ਪਵਿੱਤਰ ਨਾਮ ਤੋਂ ਇਹ ਸਿੱਖਿਆ ਮਿਲਦੀ ਹੈ, ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੂੰ ਜਪਿਆ ਹੈ, ਉਹ ਮੁੜ ਕੇ ਜੂਨਾਂ ਦੇ ਦੁੱਖਾਂ 'ਚ ਗਰਭ ਵਿੱਚ ਨਹੀਂ ਆਉਣਗੇ। ਏਡੇ ਉਪਕਾਰੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਗਤ ਗੁਰੂ ਜੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਨਾਮ ਦਾ ਜਹਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਿਆਰ ਕੀਤੇ ਹਨ, ਉਹ ਚੋਜੀ ਪਾਤਸ਼ਾਹ ਗਰੀਬ ਨਵਾਜ ਜੀ ਸ੍ਰੀ ਮੰਜੀ ਸਾਹਿਬ ਵਿੱਚ ਆਪ ਦਾ ਦੀਵਾਨ ਲੱਗਾ ਹੋਇਆ ਅੰਮ੍ਰਿਤਸਰ ਸਾਹਿਬ ਗੁਰੂ ਕੇ ਬਾਗ ਵਿੱਚ ਸੰਗਤਾਂ ਚਾਰ ਚੁਫੇਰਿਓਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ। ਸਤਿਗੁਰੂ ਅੰਤਰਜਾਮੀ ਜੋ ਜੋ ਸਿੱਖਾਂ ਦੀ ਭਾਵਨਾ ਹੈ ਉਹ ਸਤਿਗੁਰੂ ਆਪਣੀ ਨਜ਼ਰ ਨਾਲ ਪੂਰਨ ਕਰ ਰਹੇ ਹਨ। ਉਸ ਵੇਲੇ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜਗਤ ਗੁਰੂ ਜੀ, ਸਤਿਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਦਾ ਰੂਪ ਹੈ, ਪਰਮੇਸ਼ਰ ਜਿਹੜਾ ਹੈ ਉਹ ਸਦਾ ਅਵਿਨਾਸੀ ਹੈ, ਨਾਸ ਤੋਂ ਰਹਿਤ ਹੈ। ਉਹ ਪਰਮੇਸ਼ਰ ਸੱਚੇ ਪਾਤਸ਼ਾਹ ਦੇ ਦੀਦਾਰ ਵੀ ਹੋ ਸਕਦੇ ਹਨ ਕਿ ਨਹੀਂ? ਤਾਂ ਮਹਾਰਾਜ ਸਾਹਿਬ ਕਹਿੰਦੇ ਹਾਂ ਭਾਈ, ਸਤਿਗੁਰਾਂ ਦੀ ਸਿੱਖਿਆ ਜਿਹਨਾਂ ਨੇ ਧਾਰਨ ਕੀਤੀ ਹੈ, ਗੁਰ ਪਰਮੇਸ਼ਰ ਏਕ ਸਭ ਮੈਂ ਰਿਹਾ ਸਮਾਇ, ਉਹ ਸਦਾ ਸਦਾ ਹਾਜ਼ਰ ਨਾਜ਼ਰ ਹੈ। ਜੋ ਭਾਵਨਾ ਨਾਲ ਚੇਤੇ ਕਰੇ ਉਹਨੂੰ ਸਰਗੁਣ ਸਰੂਪ ਧਾਰ ਕੇ ਪ੍ਰਤੱਖ ਹੋ ਕੇ ਦਰਸ਼ਨ ਵੀ ਬਖਸ਼ ਦਿੰਦਾ ਹੈ। ਆਪਣੇ ਭਗਤਾਂ ਦੇ ਪਿੱਛੇ ਸਾਰੇ ਕਾਰਜ ਨਾਮਦੇਵ ਦੇ, ਜਿਵੇਂ ਛਪਰਾ ਬੰਨਿਆ, ਮੂਈ ਗਊ ਜਿਉਂਦੀ ਕੀਤੀ, ਇਸੇ ਪ੍ਰਕਾਰ ਭਗਤ ਕਬੀਰ ਜੀ ਦਾ ਜੱਗ ਸੰਪੂਰਨ ਕੀਤਾ, ਧੰਨੇ ਦੀਆਂ ਗਊਆਂ ਚਾਰੀਆਂ। ਇਸੇ ਪ੍ਰਕਾਰ ਹੋਤੀ ਵਾਲੇ ਬਾਬਾ ਕਰਮ ਸਿੰਘ ਜੀ ਦੇ ਥਾਂ ਪਹਿਰਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿੱਤਾ। ਇਉਂ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਭਾਵਨਾ ਕੀਤੀ ਹੈ, ਹਰ ਵਕਤ ਮਹਾਰਾਜ ਸਾਹਿਬ ਅੰਤਰਜਾਮੀ ਉਹਨਾਂ ਦੇ ਪਾਸ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਮਹਾਂਪੁਰਖ ਸੰਤ ਭਿੰਡਰਾਂਵਾਲੇ ਸੰਤ ਮਹਾਰਾਜ ਸੰਤ_ਸੁੰਦਰ_ਸਿੰਘ ਸਾਹਿਬ ਜੀ ਇਹ ਅੰਬਾਲੇ ਛਾਉਣੀ ਇੱਕ ਵਾਰੀ ਸੰਗਤਾਂ ਦੇ ਪ੍ਰੇਰਣਾ ਕਰਕੇ ਗਏ, ਉੱਥੇ ਦੀਵਾਨ ਸਜਿਆ। ਦੀਵਾਨ ਸਜਣ ਵਿੱਚ ਇਹ ਸੰਤ ਮਹਾਰਾਜ ਨੇ ਸ਼ਬਦ ਮਹਾਰਾਜ ਸਾਹਿਬ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੜ੍ਹਿਆ। ਜਿਸ ਵੇਲੇ ਸ਼ਬਦ ਦਾ Kirtan ਕੀਤਾ, ਉਸ ਵੇਲੇ ਇੱਕ ਚੌਂਤੀ ਚੱਕ ਦਾ ਸਿੰਘ ਸੀ, ਉਸ ਪ੍ਰੇਮੀ ਨੇ ਦੀਵਾਨ 'ਚ ਬੈਠੇ ਨੂੰ ਇਉਂ ਪ੍ਰਤੀਤ ਹੋਇਆ ਕਿ ਸਾਹਿਬ Guru_Gobind_Singh ਸਾਹਿਬ ਜੀ ਦੀਵਾਨ ਵਿੱਚ ਆ ਗਏ ਹਨ। ਇਹ ਜਦੋਂ ਉਹਦੇ ਅੰਦਰ ਨਜ਼ਰ ਖੁੱਲੀ, ਉਹਦੇ ਆਪ ਦੇ ਪਿਤਾ ਨੂੰ ਕਹਿਣ ਲੱਗਾ ਕਿ ਪਿਤਾ ਜੀ, ਗੁਰੂ ਕਲਗੀਧਰ ਦਸਮ ਪਾਤਸ਼ਾਹ ਦੀਵਾਨ ਵਿੱਚ ਆ ਗਏ ਹਨ। ਜਦੋਂ ਇਸ ਪ੍ਰਕਾਰ ਕਿਹਾ, ਉਸ ਵਕਤ ਸਾਧ ਸੰਗਤ ਜੀ ਸੰਤ Kirtan ਦੇ ਰਸ ਵਿੱਚ Kirtan ਕਰੀ ਜਾ ਰਹੇ ਹਨ। ਇਸ ਸ਼ਬਦ ਦਾ Kirtan ਕਰ ਰਹੇ, ਸਾਜਣੜਾ ਮੇਰਾ ਸਾਜਣੜਾ, ਨਿਕਟ ਖਲੋਇੜਾ ਮੇਰਾ ਸਾਜਣੜਾ, ਪਹਾੜੀ ਵਿੱਚ ਉਚਾਰਨ ਕਰਦੇ ਨੇ ਸ਼ਬਦ ਦਾ। ਉਸ ਵੇਲੇ Kirtan ਜਦੋਂ ਕਰ ਰਹੇ ਸਨ, ਉਸ ਵਕਤ ਸਾਧ ਸੰਗਤ ਜੀ ਉਹ ਪ੍ਰੇਮੀ ਫੇਰ ਵੀ ਰਹਿ ਨਾ ਸਕਿਆ, ਐਸਾ ਵਿਸਮਾਦ ਹੋ ਗਿਆ। ਕਹਿਣ ਲੱਗਾ, ਹੁਣ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸ੍ਰੀ ਅਖੰਡ ਪਾਠ ਸਾਹਿਬ ਵਾਲੇ ਥਾਂ ਆ ਗਏ ਹਨ। ਫਿਰ ਆਪਣੇ ਪਿਤਾ ਨੂੰ ਕਹਿਣ ਲੱਗਾ, ਹੁਣ ਦੀਵਾਨ ਵਿੱਚ ਮਹਾਰਾਜ ਆ ਗਏ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਜ ਗਏ ਹਨ। ਸੰਤ ਮਹਾਰਾਜ ਦੇ ਮੋਢੇ ਤੇ ਸੱਜਾ ਹੱਥ ਰੱਖੀ ਮਹਾਰਾਜ ਸਾਹਿਬ ਤਖਤ ਪੋਸ਼ ਦੇ ਉੱਤੇ ਬੈਠੇ ਹੈ। ਇਸ ਪ੍ਰਕਾਰ ਦੇ ਬਚਨ ਬਿਲਾਸ ਲੱਗਾ ਉਹ ਕਰਨ, ਤੇ ਸੰਤਾਂ ਦੀ ਇਹ ਕੰਨਾਂ 'ਚ ਆਵਾਜ਼ ਪਈ। ਉਸ ਵੇਲੇ ਕਹਿਣ ਲੱਗੇ, ਭਾਈ ਇਹਦੇ ਦਿਮਾਗ 'ਚ ਕੁਝ ਕਸਰ ਹੋ ਗਈ ਹੈ, ਸੰਗਤਾਂ ਮਾਲਸ਼ ਕਰੋ ਇਹਦੇ। ਉਸ ਨੂੰ ਸਿੰਘਾਂ ਨੂੰ ਫੜ ਕੇ ਬਾਹਰ ਲੈ ਗਏ, ਲਿਜਾ ਕੇ ਮਾਲਸ਼ ਕਰਨ ਲੱਗ ਗਏ। ਉਹ ਉਦੋਂ ਬਾਅਦ ਦੀਵਾਨ ਤੋਂ ਫੇਰ ਸੰਤਾਂ ਨੂੰ ਮਿਲਿਆ, ਕਹਿੰਦੇ ਮਹਾਰਾਜ ਮੈਨੂੰ ਮੱਲੋ ਮੱਲੀ ਕਮਲਾ ਬਣਾ ਦਿੱਤਾ ਤੁਸੀਂ, ਮੈਨੂੰ ਤਾਂ ਮਹਾਰਾਜ ਸਾਹਿਬ ਦੇ ਦਰਸ਼ਨ ਹੁੰਦੇ ਸਨ। ਸੰਤ ਮਹਾਰਾਜ ਕਹਿੰਦੇ, ਭਾਈ ਜੇ ਤੈਨੂੰ ਦਰਸ਼ਨ ਹੁੰਦੇ ਸੀ ਤੇ ਜਿਹੜੇ ਹੋਰ ਸੰਗਤ ਸੀ ਉਹਨਾਂ ਨੂੰ ਵੀ ਦਰਸ਼ਨ ਹੁੰਦੇ ਸੀ ਨਾ। ਕਹਿਣ ਲੱਗਾ, ਮੈਨੂੰ ਤਾਂ ਪ੍ਰਤੱਖ ਹੋ ਗਏ। ਕਹਿੰਦੇ ਤੂੰ ਬੋਲਣ ਲੱਗ ਗਿਆ, ਜਰ ਨਹੀਂ ਸਕਿਆ, ਇਸ ਕਰਕੇ ਤੇਰੇ ਮਾਲਸ਼ ਕਰਾਉਣੀ ਸ਼ੁਰੂ ਕੀਤੀ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਦਾ ਹਾਜ਼ਰ ਨਾਜ਼ਰ ਹੈ, ਜੋ ਕੋਈ ਸਿੱਖ ਭਾਵਨਾ ਕਰਦੇ ਹੈ ਉਹਨਾਂ ਨੂੰ ਦੂਰ ਨਹੀਂ ਹਨਗੇ। ਸੋ ਗੁਰੂ ਮਹਾਰਾਜ ਸਾਹਿਬ ਪਰਮ ਪਵਿੱਤਰ ਸੰਤ ਬਾਣੀ ਗੁਰੂ ਅਰਜਨ ਸਾਹਿਬ ਜੀ ਜਸ ਦਾ ਨਾਮ ਹੈ, ਸੰਤ ਛੇ ਛੇ ਤੁਕਾਂ ਵਾਲੀਆਂ ਪੌੜੀਆਂ ਦਾ ਨਾਮ ਹੈ। ਇਹ ਜਸ ਰੂਪ ਜਿਸ ਵਿੱਚ ਸੰਗੀਤ ਤੇ ਕਾਵਿ ਦੋਵੇਂ ਮਿਲਾ ਕੇ ਉਚਾਰਨ ਕੀਤਾ ਜਾਵੇ ਉਹ ਸੰਤ ਹੁੰਦੇ ਹੈ। ਇਕੱਲਾ ਕਾਵਿ ਜਿਸ 'ਚ ਹੋਵੇ ਉਹ ਛੰਦ ਹੁੰਦੇ ਹਨ। ਸੰਗੀਤ ਨਾਲ ਮਿਲਾ ਕੇ ਜਸ ਉਚਾਰਿਆ ਜਾਵੇ ਸੰਤ ਬਾਣੀ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਾਜਨੜਾ ਮੇਰਾ ਸਾਜਨੜਾ,
ਹੇ ਭਾਈ ਸਾਜਨੜਾ ਮੇਰਾ ਸਾਜਨੜਾ, ਉਹ ਸਾਜਨੜਾ ਮੇਰਾ ਮਨ ਦਾ ਸੱਜਣ ਹੈ, ਉਹ ਸਾਜਣਾ ਮੇਰੇ ਤਨ ਦਾ ਸੱਜਣ ਪਿਆਰਾ ਹੈ। ਅਤੇ ਨਿਕਟ ਖਲੋਏੜਾ ਮੇਰਾ ਸਾਜਣਾ, ਉਹ ਬਾਣੀ ਦਾ ਮੇਰਾ ਸੱਜਣ ਹੈ। ਹਰ ਵਕਤ ਮਨ ਬਾਣੀ ਸਰੀਰ ਕਰਕੇ ਸਾਡੇ ਪਾਸ ਉਹ ਖਲੋਤਾ ਹੈ ਪਿਆਰਾ ਸੱਜਣ, ਇਹੋ ਜਿਹਾ ਉਹ ਪਰਮੇਸ਼ਰ ਹੈ।
ਉਸ ਦੇ ਅੰਤ ਨਹੀਂ ਪਾਇਆ ਜਾ ਸਕਦਾ। ਸਾਜਣੜਾ ਬਾਲਕ ਅਵਸਥਾ 'ਚ ਵੀ ਮੇਰਾ ਸੱਜਣ ਹੈ, ਯੁਵਾ ਅਵਸਥਾ 'ਚ ਵੀ ਮੇਰਾ ਸੱਜਣ ਹੈ, ਬਿਰਧ ਅਵਸਥਾ 'ਚ ਵੀ ਨੇੜੇ ਖੜੋਤਾ ਮੇਰਾ ਸੱਜਣ ਪਿਆਰਾ। ਸਾਜਣੜਾ ਭੂਤਕਾਲ 'ਚ ਵੀ ਉਹ ਮੇਰਾ ਸੱਜਣ ਸੀ, ਵਰਤਮਾਨ ਕਲੇ ਕਾਲ 'ਚ ਮੇਰਾ ਸੱਜਣ ਹੈ ਅਤੇ ਭਵਿੱਖਤ ਕਾਲ 'ਚ ਮੇਰਾ ਸੱਜਣ ਨੇੜੇ ਖੜੋਤਾ ਹੈ। ਇਸ ਪ੍ਰਕਾਰ ਉਹ ਸਰੂਪ ਦੇ ਵਿੱਚ ਚਿੱਤ ਨੂੰ ਹਰ ਵਕਤ ਜੁੜਨਾ ਹੈ। ਸਾਧ ਸੰਗਤ ਜੀ, ਉਹ ਕੈਸਾ ਹੈ ਪਰਮੇਸ਼ਰ? ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਾਜਨੜਾ ਮੇਰਾ ਸਾਜਨੜਾ।
ਸਾਜਣੜਾ ਜੋ ਸੱਜਣ ਹੈ ਮੇਰਾ ਪਿਆਰਾ, ਮਾਤਾ ਦੇ ਗਰਭ ਦਾ ਉਹ ਪਿਆਰਾ ਹੈ, ਗਰਭ ਦੇ ਵਿੱਚ ਰੱਖਿਆ ਜਿਨ ਕਰ ਯਤਨ। ਇਸ ਪ੍ਰਕਾਰ ਉਹ ਪਰਮੇਸ਼ਰ ਸੱਜਣ ਹੈ ਸਾਡਾ, ਬਾਲਕ ਅਵਸਥਾ ਤੋਂ ਲਾ ਕੇ ਪਿਆਰਾ ਹੈ। ਮੇਰਾ ਸਾਜਣੜਾ ਫੇਰ ਕੈਸਾ ਮੇਰਾ ਸਿਰੋਮਣੀ ਹੈ ਅਤੇ ਸਾਜਣੜਾ ਸਾਓ ਜਨੜਾ ਪੈਦਾ ਕਰਨ ਵਾਲਾ ਮੈਨੂੰ ਮੈਨੂੰ ਸਾਜਣ ਵਾਲਾ ਹੈ, ਸਾਰੇ ਸੰਸਾਰ ਨੂੰ ਸਾਜਣ ਵਾਲਾ ਹੈ, ਪੈਦਾ ਕਰਨ ਵਾਲਾ ਹੈ ਉਹ ਪਰਮੇਸ਼ਰ ਐਸਾ ਹੈ।
ਨਿਕਟ ਖਲੋਇਅੜਾ ਮੇਰਾ ਸਾਜਨੜਾ।
ਸਾਡੇ ਨਿਕਟ ਅੰਤଃਕਰਨ ਦੇ ਪਾਸ ਖਲੋਇੜਾ ਸਥਿਤ ਹੈ ਸਾਖੀ ਰੂਪ ਹੋ ਕੇ। ਮੇਰਾ ਸਾਜਣੜਾ, ਮੇਰਾ ਜੋ ਸਾ ਜਾਣਨਾ ਜਾਣਨੇ ਯੋਗ ਹੈ, ਜੋ ਜੋ ਗੁਰਾਂ ਦੁਆਰਾ ਜਾਣਨੇ ਯੋਗ ਹੈ ਮੇਰਾ ਪਿਆਰਾ, ਗੁਰਾਂ ਦੁਆਰਾ ਜਾਣਿਆ ਜਾਂਦਾ ਜਿਸ ਦਾ ਗਿਆਨ ਉਹ ਅਤਿਅੰਤ ਨੇੜੇ ਹੈ। ਸ਼ਾਹ ਰਗ ਤੋਂ ਵੀ ਕੁਰਾਨ ਸ਼ਰੀਫ ਲਿਖਿਆ ਕਿ ਨੇੜੇ ਹੈ, ਸਾਹਾਂ ਤੋਂ ਕਹਿ ਰਵਿਦਾਸ ਹੱਥ ਪੈ ਨੇੜੇ, ਹੱਥਾਂ ਪੈਰਾਂ ਤੋਂ ਵੀ ਉਹ ਨੇੜੇ ਹੈ, ਹੱਥ ਆਦਿਕ ਪਾਉਣ ਤੋਂ ਵੀ ਨੇੜੇ ਹੈ। ਐਸਾ ਉਹ ਪਰਮੇਸ਼ਰ ਹੈ। ਉਹ ਸਾਜਣੜਾ ਉਹ ਕੈਸਾ ਹੈ ਪਰਮੇਸ਼ਰ? ਸਾ ਜਾਣੜਾ ਜਾਣਨ ਵਾਲਾ, ਸਾਡੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਇਹ ਜੋ ਮੇਰਾ ਪਿਆਰਾ ਹੈ ਸ਼ਿਰੋਮਣੀ।
ਨਿਕਟ ਖਲੋਇਅੜਾ ਮੇਰਾ ਸਾਜਨੜਾ।
ਹੇ ਭਾਈ ਨਿਕਟ ਖਲੋਇੜਾ, ਅਤਿਅੰਤ ਅੰਤঃਕਰਨ ਦਾ ਵੀ ਸਾਖੀ ਰੂਪ ਹੋ ਕੇ ਨਿਕਟ ਖੜੋਤਾ ਹੈ। ਮੇਰਾ ਉਹ ਸਾਜਣੜਾ ਅੰਤਰਜਾਮੀ ਗੁਰੂ ਸਰੂਪ ਹੈ, ਸਾਜਣੜਾ ਜਾਣਨ ਵਾਲਾ ਅੰਤਰਜਾਮੀ ਹੈ ਉਹ ਮੇਰਾ। ਪਹਿਲਾ ਸਾਜਣੜਾ ਸੱਜਣ ਹੈ ਪਿਆਰਾ, ਦੂਸਰਾ ਸਾਜਣੜਾ ਜਨ ਪੈਦਾ ਕਰਨ ਵਾਲਾ ਮੈਨੂੰ ਸਾਜਣ ਵਾਲਾ ਹੈ, ਤੀਜਾ ਨਿਕਟ ਖਲੋੜਾ ਮੇਰਾ ਸਾਜਣਾ ਉਹ ਅੰਤਰਜਾਮੀ ਹੈ, ਜਾਣਨ ਵਾਲਾ, ਅਤਿਅੰਤ ਹੀ ਨੇੜੇ ਖੜੋਤਾ ਸਥਿਤ ਹੈ।
ਜਾਨੀਅੜਾ ਹਰ ਜਾਨੀਅੜਾ।
ਉਹ ਜਾਨੀ ਅੜਾ ਉਹ ਛੰਦ ਦਾ ਉਹ ਲਾਲੇ ਨਾਲ ਕਹਿੰਦੇ ਹੈ ਬੀਬਸਾ ਅਲੰਕਾਰ ਦੁਆਰਾ, ਉਹ ਜਾਨੀ ਅੜਾ ਪਿਆਰਾ ਹੈ, ਮੇਰਾ ਉਹ ਜਾਨੀ ਅੜਾ ਪਿਆਰਾ ਹੈ।
ਜਾਨੀਅੜਾ ਹਰ ਜਾਨੀਅੜਾ।
ਜਾਨੀ ਅੜਾ ਪਿਆਰਾ ਹੈ ਮੇਰਾ, ਜਾਨੀ ਅੜਾ ਹਰੀ ਮੇਰਾ ਪਿਆਰਾ ਹੈ।
ਨੈਣ ਅਲੋਇਅੜਾ ਹਰ ਜਾਨੀਅੜਾ।
ਅਤੇ ਉਹ ਨੇਤਰਾਂ ਕਰਕੇ ਲੋਇੜਾ ਦੇਖਣਾ ਕੀਤਾ ਮਨਬੁੱਧ ਰੂਪੀ ਨੇਤਰਾਂ ਨਾਲ, ਵਰਾਗ ਵੇਕ ਰੂਪੀ ਨੇਤਰਾਂ ਨਾਲ, ਸੱਜੇ ਖੱਬੇ ਨੇਤਰ ਨਾਲ ਸਰਗੁਣ ਸਰੂਪ ਦੇ ਦਰਸ਼ਨ ਕਰਦੇ ਹਾਂ। ਹਰ ਜਾਨੀ ਅੜਾ ਉਹ ਹਰੀ ਸਾਡਾ ਮਨ ਬਾਣੀ ਸਰੀਰ ਦਾ ਜਾਨੀ ਅੜਾ ਪਿਆਰਾ ਹੈ। ਜਾਨੀ ਅੜਾ ਜਾਣਨਾ ਕੀਤਾ ਹੈ ਗੁਰਾਂ ਦੁਆਰਾ, ਜੋ ਹਰੀ ਜਾਨੀ ਅੜਾ ਸਾਰਿਆਂ ਦੇ ਜਾਣਨ ਵਾਲਾ ਅੰਤਰਜਾਮੀ ਹੈ।
ਨੈਣ ਅਲੋਇਅੜਾ ਹਰ ਜਾਨੀਅੜਾ।
ਉਹ ਨੈਣ ਦ੍ਰਿਸ਼ਟਾ ਰੂਪ ਹੋ ਕੇ ਸਾਰਿਆਂ ਨੂੰ ਅਲੋਇੜਾ ਦੇਖ ਰਿਹਾ ਹੈ। ਐਸਾ ਹਰੀ ਹੈ ਜਾਨੀਅੜਾ, ਉਹ ਜਾਨੀਅੜਾ ਪਿਆਰੇ ਤੋਂ ਪਿਆਰਾ, ਸਾਡੀ ਜਾਨ ਦਾ ਵੀ ਪਿਆਰਾ ਹੈ।
ਨੈਣ ਅਲੋਇਆ ਘਟ ਘਟ ਸੋਇਆ।
ਉਹ ਨੇਤਰਾਂ ਕਰਕੇ ਮਨ ਬੁੱਧ ਰੂਪੀ ਨੇਤਰਾਂ ਨਾਲ, ਸੁਰਤ ਰੂਪੀ ਨੇਤਰਾਂ ਦੇ ਨਾਲ, ਵਿਰਾਗ ਵੇਕ ਰੂਪੀ ਨੇਤਰਾਂ ਨਾਲ ਅਤੇ ਪਰੋਖ ਪਰੋਖ ਗਿਆਨ ਰੂਪ ਨੇਤਰਾਂ ਨਾਲ ਵੇਖਣਾ ਕੀਤਾ ਹੈ। ਘਟ ਘਟ ਸਾਰਿਆਂ ਘਟਾਂ ਘਟਾਂ 'ਚ ਸੋਇਆ ਬਿਰਾਜਮਾਨ ਹੈ।
ਘਟ ਘਟ ਸੋਇਆ।
ਜੇ ਸੋਇਆ ਪਾਠ ਮੰਨੀਏ ਤਾਂ ਸੋਭਨੀਕ ਹੋ ਰਿਹਾ ਹੈ। ਘਟ ਘਟ ਚਾਰ ਖਾਣੀਆਂ 'ਚ ਬਿਰਾਜਮਾਨ ਹੋ ਰਿਹਾ, ਇਸਤਤ ਰੂਪ ਹੋ ਰਿਹਾ ਹੈ।
ਅਤ ਅੰਮ੍ਰਿਤ ਪ੍ਰੈ ਗੂੜਾ।
ਅਤਿਅੰਤ ਅੰਮ੍ਰਿਤ ਬ੍ਰਹਮਾਨੰਦ ਰੂਪ ਹੈ, ਅਤ ਅੰਮ੍ਰਿਤ ਉਹ ਗਿਆਨ ਸਰੂਪ ਹੈ, ਅਤ ਅੰਮ੍ਰਿਤ ਪ੍ਰੇਮ ਰਸ ਰੂਪ ਹੈ ਅਤੇ ਪਿਆਰਾ ਗੂੜਾ ਗਾੜਾ ਆਨੰਦ ਵਾਲਾ ਹੈ।
ਪ੍ਰੈ ਗੂੜਾ।
ਅਤਿਅੰਤ ਗੁੱਝ ਤੋਂ ਗੁੱਝ ਹੈ, ਗੁਪਤ ਤੋਂ ਗੁਪਤ ਹੈ, ਉਹ ਗੈਵਲ ਗੈਬ ਹੈ।
ਨਾਲ ਹੋਵੰਦਾ ਲਹਿ ਨਾ ਸਕੰਦਾ।
ਇਹ ਜੀਵ ਦੇ ਨਾਲ ਹੀ ਹਰ ਵਕਤ ਹੁੰਦਾ ਹੈ। ਉਹ ਪਰਮੇਸ਼ਰ ਪਿੱਛੇ ਸੀ, ਹੁਣ ਹੈ, ਅੱਗੇ ਨੂੰ ਹੁੰਦਾ ਹੋਵੇਗਾ।
ਲਹਿ ਨਾ ਸਕੰਦਾ।
ਇਹ ਜੀਵ ਉਸ ਸਰੂਪ ਨੂੰ ਲਖ ਨਹੀਂ ਸਕਦਾ ਹੈ। ਇਹ ਅਗਿਆਨ ਦੇ ਵੱਸ ਪਿਆ ਹੋਇਆ ਸਰੂਪ ਨੂੰ ਲੈ ਨਹੀਂ ਸਕਦਾ, ਲਖ ਨਹੀਂ ਸਕਦਾ ਹੈ।
ਸੁਆਉ ਨਾ ਜਾਣੈ ਮੂੜਾ।
ਇਹ ਐਸਾ ਮੂੜ ਬਖਈ ਪੁਰਖ ਹੈ, ਹਰ ਵਕਤ ਜੋ ਪੁੰਨਦਾਨ ਕਰਦਾ, ਕਹਿੰਦਾ ਪਿੱਛੇ ਕੀਤੇ ਸੀ ਹੁਣ ਭੋਗਦੇ ਹਾਂ, ਹੁਣ ਕਰਾਂਗੇ ਤੇ ਅੱਗੇ ਨੂੰ ਭੋਗਾਂਗੇ। ਐਸੀ ਬਖਈ ਹੋਣੇ ਤੇ ਮੂੜ ਬਿਰਤੀ ਹੋਣੇ ਕਰਕੇ ਸੁਆਦ ਉਸ ਦੇ ਸਵਾਦ ਰਸ ਨੂੰ, ਪਰਮ ਪ੍ਰਯੋਜਨ ਰੂਪ ਲਾਭ ਨੂੰ ਇਹ ਮੂਰਖ ਬੇਸਮਝ ਨਹੀਂ ਜਾਣਦਾ ਹੈ।
ਸੁਆਉ ਨਾ ਜਾਣੈ ਮੂੜਾ। ਮਾਇਆ ਮਦ ਮਾਤਾ ਹੋਛੀ ਬਾਤਾ।
ਇਹ ਮਾਇਆ ਰੂਪੀ ਸ਼ਰਾਬ ਪੀ ਕੇ ਮਾਇਆ ਦੇ ਮਦ ਹੰਕਾਰ ਵਿੱਚ ਮਸਤ ਰਹਿੰਦਾ ਹੈ, ਅਮਲ ਵਿੱਚ
ਹੋਛੀ ਬਾਤਾ।
ਹੋਛੀ ਤੁੱਛ ਤੁੱਛ ਗੱਲਾਂ ਕਰੀ ਜਾਂਦਾ ਹੈ। ਤੁੱਛ ਮਾਇਆ ਦੀ ਗੱਲ ਹੈ, ਉਸ ਵਿੱਚ ਹਰ ਵਕਤ ਜੁੜਿਆ ਰਹਿੰਦਾ ਹੈ।
ਮਿਲਣ ਨਾ ਜਾਈ ਭਰਮ ਧੜਾ।
ਗੰਭੀਰਤਾ ਵਾਲੀ ਬਾਤ ਇਹਦੀ ਹੈ ਨਹੀਂ ਗੀ।
ਮਿਲਣ ਨਾ ਜਾਈ ਭਰਮ ਧੜਾ।
ਇਹ ਤਾਂ ਭਾਈ ਭਰਮ ਦੇ ਧੜੇ ਪੱਖ ਵਿੱਚ ਪਿਆ ਹੋਇਆ ਹੈ, ਇਸ ਕਰਕੇ ਵਾਹਿਗੁਰੂ ਨਾਲ ਇਹਦੇ ਪਾਸੋਂ ਮਿਲਿਆ ਨਹੀਂ ਜਾਂਦਾ ਹੈ। ਇਹ ਯਤਨ ਬੜੇ ਕਰਦਾ ਮਿਲਣ ਦੇ, ਪਰ ਮਿਲਿਆ ਨਹੀਂ ਜਾਂਦਾ, ਕਿਉਂਕਿ ਭਰਮ ਧੜਾ ਭਰਮ ਦਾ ਧੜਾ ਮਾਰਿਆ ਹੋਇਆ ਇਹ ਧੜੇਬਾਜ਼ੀ ਦਾ, ਇਸ ਕਰਕੇ ਮਿਲਿਆ ਨਹੀਂ ਜਾਂਦਾ ਹੈ।
ਕਹੋ ਨਾਨਕ ਗੁਰ ਬਿਨ ਨਾਹੀ ਸੂਝੈ।
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਇਸ ਕਰਕੇ ਸਤਿਗੁਰਾਂ ਦੀ ਕਿਰਪਾ ਤੋਂ ਬਗੈਰ ਸੂਝੈ ਸਰੂਪ ਦਿਸਦਾ ਨਹੀਂ ਹੈ।
ਹਰ ਸਾਜਨ ਸਭ ਕੈ ਨਿਕਟ ਖੜਾ।
ਉਹ ਤਾਂ ਹਰੀ ਅਕਾਲ ਪੁਰਖ ਸੱਜਣ ਪਿਆਰਾ ਸਾਰਿਆਂ ਦੇ ਅੰਤःਕਰਨ ਦਾ ਸਾਖੀ ਰੂਪ ਹੋ ਕੇ ਨਿਕਟ ਨੇੜੇ ਹੀ ਖੜਾ ਖੜੋਤਾ ਇਸ ਰੂਪ ਹੋ ਰਿਹਾ ਹੈ।
ਗੋਬਿੰਦਾ ਮੇਰੇ ਗੋਬਿੰਦਾ,
ਹੇ ਮੇਰੇ ਗੋਬਿੰਦ ਪਰਮੇਸ਼ਰ, ਹੇ ਮੇਰੇ ਗੋਬਿੰਦ ਪਰਮੇਸ਼ਰ, ਛੰਦ ਵੀਰਸਾ ਅਲੰਕਾਰ ਵਿੱਚ ਸਮਝਣਾ।
ਪ੍ਰਾਣ ਆਧਾਰਾ ਮੇਰੇ ਗੋਬਿੰਦਾ,
ਹੇ ਮਹਾਰਾਜ, ਤੁਸੀਂ ਪ੍ਰਾਣਾਂ ਦੇ ਆਸਰਾ ਰੂਪ ਹੋ। ਹੇ ਮੇਰੇ ਗੋਬਿੰਦ ਜੀ, ਗੋਬਿੰਦਾ ਮੇਰੇ ਗੋਬਿੰਦਾ, ਗੋ ਗੁਰਾਂ ਦੀ ਬਾਣੀ ਕਰਕੇ, ਗੋ Gurbani ਰਵਿੰਤੇ ਜਸ ਮਨ ਸਾ ਸਾ ਗੋਬਿੰਦਾ, ਗੁਰਾਂ ਦੀ ਬਾਣੀ ਕਰਕੇ ਜਾਣਨੇ ਯੋਗ ਹੇ ਗੋਬਿੰਦ ਮੇਰੇ ਗੋਬਿੰਦਾ, ਹੇ ਮੇਰੇ ਗੋ ਪ੍ਰਿਥਵੀ ਦੇ ਬਿੰਦਾ ਰੱਖਿਆ ਕਰਨ ਵਾਲੇ ਪਰਮੇਸ਼ਰ।
ਪ੍ਰਾਣ ਆਧਾਰਾ ਮੇਰੇ ਗੋਬਿੰਦਾ,
ਅਤੇ ਹੇ ਪ੍ਰਾਣਾਂ ਦੇ ਆਸਰੇ ਮੇਰੇ ਗੋ ਇੰਦਰੀਆਂ ਮਨ ਆਦਿਕਾਂ ਦੇ ਬਿੰਦਾ ਪ੍ਰਕਾਸ਼ਕ ਸਾਖੀ ਚੇਤਨ ਰੂਪ।
ਕਿਰਪਾਲਾ ਮੇਰੇ ਕਿਰਪਾਲਾ,
ਹੇ ਮਹਾਰਾਜ ਮੇਰੇ ਕਿਰਪਾਲੂ ਹੋ ਤੁਸੀਂ, ਹੇ ਮਹਾਰਾਜ ਮੇਰੇ ਕਿਰਪਾਲੂ ਹੋ ਤੁਸੀਂ।
ਦਾਨ ਦਾਤਾਰਾ ਮੇਰੇ ਕਿਰਪਾਲਾ,
ਹੇ ਮਹਾਰਾਜ ਦਾਨ ਦੇ ਦੇਣ ਵਾਲੇ ਹੋ, ਮੇਰੇ ਸਤਿਗੁਰੂ ਤਿੰਨਾਂ ਕਾਲਾਂ 'ਚ ਹੀ ਆਪ ਕਿਰਪਾਲੂ ਹੋ। ਇਸੇ ਪ੍ਰਕਾਰ ਕਿਰਪਾਲਾ ਮੇਰੇ ਕਿਰਪਾਲਾ, ਹੇ ਕਿਰਪਾਲ ਅਕਾਲ ਪੁਰਖ ਮੇਰੇ ਸਿਰੋਮਣੀ, ਕਿਰ ਨਾਮ ਕਰਨ ਵਾਲਾ ਬ੍ਰਹਮਾ ਤੇ ਪਾਪ ਪਾਲਣ ਵਾਲਾ ਵਿਸ਼ਨੂੰ ਤੇ ਲਾ ਲੈਤਾ ਕਰਨ ਵਾਲਾ ਸ਼ਿਵ ਜੀ, ਇਹਨਾਂ ਤਿੰਨਾਂ ਨੂੰ ਪੈਦਾ ਕਰਨ ਵਾਲੇ ਹੇ ਪਰਮੇਸ਼ਰ ਤੇ ਦਾਨ ਦਾਤਾਰਾ, ਇਹਨਾਂ ਸਾਰਿਆਂ ਨੂੰ ਦਾਨ ਵੀ ਦੇਣ ਵਾਲੇ ਹੋ ਸ਼ਕਤੀਆਂ ਦਾ ਹੇ ਦਾਤਾਰ ਜੀ।
ਮੇਰੇ ਕਿਰਪਾਲਾ,
ਮੇਰੇ ਕਿਰਪਾਲਾ ਕਿਰਪਾ ਦੇ ਆਲ ਘਰ ਹੋ ਮੇਰੇ ਹੇ ਪਿਆਰੇ।
ਦਾਨ ਦਾਤਾਰਾ ਅਪਰ ਅਪਾਰਾ,
ਹੇ ਮਹਾਰਾਜ ਸਾਰਿਆਂ ਨੂੰ ਦਾਨ ਦੇਣ ਵਾਲੇ ਹੋ, ਪ੍ਰਕਿਰਤੀ ਤੋਂ ਪਰੇ ਹੋ, ਪ੍ਰਕਿਰਤੀ ਅਪਰ ਉਰੇ ਹੈ, ਤੁਸੀਂ ਪ੍ਰਕਿਰਤੀ ਤੋਂ ਪਰੇ ਹੋ।
ਘਟ ਘਟ ਅੰਤਰ ਸੋਹਣਿਆ,
ਹੇ ਮਹਾਰਾਜ ਚਾਰ ਖਾਣੀਆਂ ਦੇ ਘਟਾਂ ਘਟਾਂ ਚੰਤਾ ਕਰਨ ਦੇ ਅੰਦਰ ਸੋਹਣਿਆ ਸੋਭਨੀਕ ਚੇਤਨ ਤੂੰ ਹੀ ਹੋ ਰਿਹਾ ਹੈ, ਆਪ ਦੇ ਬਿਨਾਂ ਸਾਰੇ ਸਰੀਰ ਮੁਰਦੇ ਹੁੰਦੇ ਹਨ।
ਇਕ ਦਾਸੀ ਧਾਰੀ ਸਬਲ ਪਸਾਰੀ,
ਹੇ ਮਹਾਰਾਜ ਇੱਕ ਦਾਸੀ ਜਿਹੜੀ ਤੇਰੀ ਮਾਇਆ ਨਾ ਕੋਟ ਮਾਇਆ ਜਾਂ ਕੇ ਸੇਵਕ ਆਏ, ਇਹਨੂੰ ਆਪਦੇ ਆਸਰੇ ਧਾਰਨ ਕਰਕੇ ਮਾਇਆ ਸਬਲ ਕਹਾਉਣਾ ਤੂੰ। ਇਸ ਕਰਕੇ ਤੂੰ ਮਾਇਆ ਨੂੰ ਆਪਦੇ ਆਸਰੇ ਧਾਰਨ ਕਰਕੇ ਫਿਰ ਏਕੋ ਹੂੰ ਬਹੁ ਸ਼ਿਆਮਾ, ਇੱਕ ਤੋਂ ਮੈਂ ਬਹੁਤੇ ਹੋਵਾਂ, ਇਹ ਉਸ ਵੇਲੇ ਫੁਰਨਾ ਫਰਾਉਣਾ ਹੈ। ਇਸ ਪ੍ਰਕਾਰ ਪਸਾਰੀ ਪਸਾਰੇ ਵਾਲਾ ਬਣ ਜਾਂਦਾ ਹੈ। ਇੱਕ ਮਾਇਆ ਜਿਹੜੀ ਦਾਸੀ ਹੈ ਤੇਰੀ, ਉਹਨੂੰ ਆਪਦੇ ਆਸਰੇ ਕਲਪ ਰੂਪ ਕਰਕੇ ਤਦਾਤੋਂ ਸੰਬੰਧ ਕਰਕੇ ਧਾਰਨ ਕੀਤੀ ਹੈ, ਅਤੇ ਇਸ ਕਰਕੇ ਮਾਇਆ ਸਬਲ ਸਹਿਤ ਮਾਇਆ ਦੇ ਬਲ ਦੇ ਹੋ ਕੇ ਸਾਰੇ ਪਸਾਰੇ ਨੂੰ ਪਸਾਰਿਆ ਹੈ ਜਿਸ ਕੁਦਰਤ ਨੇ।
ਜੀ ਜੰਤ ਲੈ ਮੋਹਨਿਆ,
ਉਹ ਅਹੀ ਜੀ ਤੇਰੀ ਮਾਇਆ ਮਹਾਰਾਜ ਜਿਹੜੀ ਧਾਰਨ ਕੀਤੀ ਹੈ ਤੇਰੀ ਕਲਪ ਰੂਪ ਕਰਕੇ ਤਦਾਤੋਂ ਸੰਬੰਧ ਵਿੱਚ, ਉਹ ਮਹਾਰਾਜ ਸਾਰੇ ਜੀਵ ਬ੍ਰਹਮਾ ਤੋਂ ਲਾ ਕੇ ਜੰਤ ਮੱਛਰ ਤੱਕ ਜਿੰਨੇ ਛੋਟੇ ਵੱਡੇ ਜੰਤ ਹੈ, ਜੀਆਂ ਰੂਪੀ ਬਾਜਿਆਂ ਨੂੰ ਸਾਰਿਆਂ ਨੂੰ ਉਹਨੇ ਆਪਦੇ 'ਚ ਲੈ ਕਰਕੇ ਮੋਹਿਤ ਕਰ ਲਿਆ ਹੈ। ਐਸੀ ਮਾਇਆ ਪਰਬਲ ਹੈ ਤੇਰੀ।
ਜਿਸ ਨੂੰ ਰਾਖੈ ਸੋ ਸਚ ਭਾਖੈ।
ਜਿਹਨੂੰ ਮਹਾਰਾਜ ਰੱਖਣਾ ਚਾਹੁੰਦੇ ਹੋ ਤੁਸੀਂ, ਉਹ ਸਤਿਨਾਮ ਦਾ ਉਚਾਰਨ ਕਰਨ ਲੱਗ ਜਾਂਦਾ, ਉਹ ਬਚ ਜਾਂਦਾ ਹੈ।
ਗੁਰ ਕਾ ਸ਼ਬਦ ਵਿਚਾਰਾ।
ਗੁਰੂ ਸਾਹਿਬ ਦੇ ਸ਼ਬਦ ਦਾ ਜੋ ਵਿਚਾਰ ਕਰਦਾ ਹੈ, ਉਹ ਸੱਚੇ ਵਿੱਚ ਰਚ ਜਾਂਦਾ ਹੈ ਤੇ ਉਹ ਸੱਚੇ ਪਾਤਸ਼ਾਹ ਇਸ ਮੋਹ ਤੋਂ ਤੋਂ ਬਚ ਜਾਂਦਾ ਹੈ। ਬਾਕੀ ਸਾਰਿਆਂ ਨੂੰ ਮੋਹਿਤ ਕਰ ਲੈਂਦਾ, ਕਹਿੰਦੀ ਹੈ ਮਾਇਆ। ਗੁਰਾਂ ਦਾ ਸ਼ਬਦ ਉਪਦੇਸ਼ ਜਿਹਨੂੰ ਵਿਚਾਰਿਆ ਹੈ, ਉਹ ਸੱਚ ਨਾਮ ਦਾ ਉਚਾਰਨ ਕਰਦੇ ਹਨ।
ਕਹੋ ਨਾਨਕ ਜੋ ਪ੍ਰਭ ਕਉ ਭਾਣਾ,
ਇਉਂ ਜਿਹਨੂੰ ਤੁਸੀਂ ਰੱਖਣਾ ਚਾਹੋ, ਗੁਰਾਂ ਦੇ ਸ਼ਬਦ ਦਾ ਵਿਚਾਰ ਕਰਦੇ ਹੈ ਤੇ ਉਹ ਸੱਚੇ ਨੂੰ ਉਚਾਰਨ ਕਰਦੇ, ਉਹਨੂੰ ਤੁਸੀਂ ਰੱਖਣਾ ਕਰਦੇ ਹੋ।
ਤਿਸ ਹੀ ਕੋ ਪ੍ਰਭ।
ਕਹੋ ਨਾ ਕਹੋ ਨਾ।
ਕਹੋ ਨਾਨਕ ਜੋ ਪ੍ਰਭ ਕਉ ਭਾਣਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜੋ ਪ੍ਰਭੂ ਅਕਾਲ ਪੁਰਖ ਨੂੰ ਭਾਈ ਭਾ ਗਿਆ ਹੈ ਤੇ ਭਾਣਾ ਮੰਨਦਾ ਹੈ, ਉਹਨਾਂ ਨੂੰ ਭਾਈ ਵਾਹਿਗੁਰੂ ਪਿਆਰਾ ਲੱਗਦਾ ਹੈ।
ਤਿਸ ਹੀ ਕਉ ਪ੍ਰਭ ਪਿਆਰਾ।
ਭਾਣਾ ਮੰਨਣ ਵਾਲਿਆਂ ਨੂੰ ਤੂੰ ਭਾਣੇ ਤੂੰ ਭਾਣਾ, ਜੋ ਉਹਨਾਂ ਨੂੰ ਤੂੰ ਭਾਉਣਾ ਸੱਚੇ ਪਾਤਸ਼ਾਹ, ਉਹ ਤੈਨੂੰ ਭਾਉਂਦੇ ਹੈ। ਜੋ ਤੇਰਾ ਆਪਣਾ ਭਾਣਾ ਆਪ ਮਨਾਏ, ਆਪਦੇ ਭਾਣੇ ਨੂੰ ਆਪ ਹੀ ਜਿਹਨਾਂ ਨੂੰ ਮਨਾ ਦਿੰਦਾ ਹੈ, ਉਹ ਤੈਨੂੰ ਭਾਉਂਦੇ, ਤੂੰ ਉਹਨਾਂ ਨੂੰ ਭਾਉਣਾ ਹੈ ਸੱਚੇ ਪਾਤਸ਼ਾਹ।
ਮਾਣੋ ਪ੍ਰਭ ਮਾਣੋ,
ਹੇ ਭਾਈ ਮੰਨਣੇ ਯੋਗ ਹੈ ਮੇਰੇ ਪ੍ਰਭੂ ਦਾ ਆਨੰਦ, ਮੰਨਣੇ ਯੋਗ ਹੈ ਮਾਣੋ।
ਮੇਰੇ ਪ੍ਰਭ ਕਾ ਮਾਣੋ।
ਮੇਰੇ ਪ੍ਰਭੂ ਦੇ ਆਨੰਦ ਨੂੰ ਭਾਈ ਮੰਨਣਾ ਕਰੋ। ਉਹ ਕੈਸਾ ਪਰਮੇਸ਼ਰ ਹੈ ਮਾਣੋ, ਫਿਰ ਪੜੋ।
ਮਾਣੋ ਪ੍ਰਭ ਮਾਣੋ,
ਪ੍ਰਭੂ ਦੇ ਤਾਈਂ ਮੰਨਣਾ ਕਰੋ ਭਾਈ ਬਾਣੀ ਕਰਕੇ, ਮੰਨਣਾ ਕਰੋ ਸਰੀਰ ਕਰਕੇ।
ਮੇਰੇ ਪ੍ਰਭ ਕਾ ਮਾਣੋ।
ਮੇਰੇ ਪ੍ਰਭੂ ਦਾ ਆਨੰਦ ਮਨ ਕਰਕੇ ਵੀ ਮੰਨਣਾ ਕਰੋ ਉਸਦੇ ਆਨੰਦ ਦੇ ਤਾਈਂ ਮਾਣੋ। ਜੋ ਸਾਰਿਆਂ ਨੂੰ ਮਾਣ ਦੇਣ ਵਾਲਾ ਹੈ, ਉਸ ਮੇਰੇ ਪ੍ਰਭੂ ਦੇ ਨਾਮ ਦਾ ਮੰਨਣ ਕਰੋ। ਮੇਰੇ ਪ੍ਰਭੂ ਕਾ ਮਾਣੋ, ਮੇਰੇ ਪ੍ਰਭੂ ਦਾ ਮਾਣ ਦਿੱਤਾ ਹੋਇਆ ਪ੍ਰਾਪਤ ਹੋਵੇਗਾ। ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਦਾਤ ਤੁਹਾਨੂੰ ਪ੍ਰਾਪਤ ਹੋਵੇਗੀ। ਤੁਸੀਂ ਬ੍ਰਹਮਾਨੰਦ ਦੇ ਤਾਈਂ ਫਿਰ ਮੰਨਣਾ ਕਰੋਗੇ। ਸਾਰਿਆਂ ਮਾਣਾਂ ਵਿੱਚੋਂ, ਰਾਜਮਾਨ ਵਿੱਚੋਂ ਅਤੇ ਯੋਗ ਸਾਧਨਾ ਦੇ ਬ੍ਰਹਮ ਲੋਕ ਦੇ ਤੇ ਸਵਰਗ ਆਦਿਕਾਂ ਦੇ ਮਾਣ ਨਾਲੋਂ ਮੇਰੇ ਪ੍ਰਭੂ ਦਾ ਜਿਹੜਾ ਭਗਤੀ ਦਾ ਮਾਣ ਹੈ, ਇਹ ਸਿਰੋਮਣੀ ਮਾਣ ਹੈ, ਸਤਿਕਾਰ ਹੈ।
ਜਾਣੋ ਪ੍ਰਭ ਜਾਣੋ,
ਹੇ ਭਾਈ ਜਾਣਨਾ ਕਰੋ, ਪ੍ਰਭੂ ਜਾਣਨਾ ਕਰੋ, ਗਿਆਨ ਸਰੂਪ ਹੈ।
ਸੁਆਮੀ ਸੁਘੜ ਸੁਜਾਣੋ।
ਜਾਣੋ ਗੁਰਾਂ ਦੇ ਉਪਦੇਸ਼ ਦੁਆਰਾ ਪ੍ਰਭੂ ਦੇ ਬ੍ਰਹਮ ਗਿਆਨ ਦੇ ਤਾਈਂ ਜਾਣਨਾ ਕਰੋ। ਮੇਰਾ ਸੁਆਮੀ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਮਾਲਕ ਹੈ, ਸੁਜਾਣੋ ਅੰਤਰਜਾਮੀ ਹੈ।
ਸੁਘੜ ਸੁਜਾਨਾ ਸਦ ਪ੍ਰਧਾਨਾ,
ਉਹ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ ਅਤੇ ਸੁਜਾਨਾ ਚਤਰ ਹੈ ਸਾਰਿਆਂ ਦੇ ਵਿਹਾਰ ਚਲਾਉਣ ਨੂੰ, ਅਤੇ ਸਦ ਪ੍ਰਧਾਨਾ ਸਦਾ ਪੰਜਾਂ ਤੱਤਾਂ ਜੜ੍ਹਾਂ 'ਚ ਪ੍ਰਧਾਨ ਮੁਖੀ ਚੇਤਨ ਆਪ ਹੀ ਹੈ।
ਅੰਮ੍ਰਿਤ ਹਰ ਕਾ ਨਾਮਾ।
ਉਸ ਹਰੀ ਦਾ ਨਾਮ ਅੰਮ੍ਰਿਤ ਹੈ, ਜੋ ਨਾਮ ਜਪਦੇ ਉਹ ਅਮਰ ਹੋ ਜਾਂਦੇ ਹੈ। ਅੰਮ੍ਰਿਤ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ। ਸਾਧ ਸੰਗਤ ਜੀ, ਇਸ ਅਸਥਾਨ ਵਿੱਚ ਜੇ ਕੋਈ ਪ੍ਰੇਮੀ ਤਿਆਰ ਹੋਣਗੇ ਤਾਂ ਸੰਗਰਾਂਦ ਤੋਂ ਵਾਲੇ ਦਿਨ ਤਾਂ ਸੰਗਤ ਦਾ ਜਾਣ ਦਾ ਪ੍ਰੋਗਰਾਮ ਹੈ। ਸੰਗਰਾਂਦ ਤੋਂ ਇੱਕ ਦਿਨ ਪਹਿਲਾਂ, ਇਸ ਵੇਲੇ ਦੇ ਦੀਵਾਨ ਤੋਂ ਪਹਿਲਾਂ, ਸਵੇਰ ਦੇ ਦੀਵਾਨ ਤੋਂ ਮਗਰੋਂ ਅੰਮ੍ਰਿਤ ਪ੍ਰਚਾਰ ਹੋ ਸਕੇਗਾ। ਜਿਨ੍ਹਾਂ ਅਭਿਲਾਖੀਆਂ ਨੇ ਅੰਮ੍ਰਿਤ ਛਕਣਾ ਹੋਵੇ ਖੰਡੇ ਦਾ, ਪੰਜਾਂ ਪਿਆਰਿਆਂ ਦੇ ਰਾਹੀਂ ਅਤੇ ਗੁਰੂ ਸੱਚੇ ਪਾਤਸ਼ਾਹ ਦੀ ਸਿੱਖੀ ਨੂੰ ਕਮਾਉਣਾ ਹੋਵੇ, ਉਹ ਭਾਈ ਆਪਣੀ ਤਿਆਰੀ ਕਰ ਲਓ ਪੰਜ ਕਕਾਰਾਂ ਦੀ। ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਅੰਮ੍ਰਿਤ ਪ੍ਰਚਾਰ ਇਸੇ ਗੁਰਦੁਆਰੇ ਸਾਹਿਬ ਦੇ ਅੰਦਰ ਹੋਵੇਗਾ। ਸੋ ਆਪਣੇ ਜੀਵਨ ਨੂੰ ਉੱਚਾ ਕਰਕੇ ਗੁਰੂ ਕਲਗੀਧਰ ਦੀ ਸਿੱਖੀ ਨੂੰ ਪ੍ਰਾਪਤ ਕਰਕੇ ਆਪਣੇ ਜੰਮਣ ਮਰਨ ਵੱਲੋਂ ਛੁਟਕਾਰਾ ਪਾ ਕੇ ਮੁਕਤ ਪਦ ਨੂੰ ਪਾਓ, ਗੁਰੂ ਕਾ ਅੰਮ੍ਰਿਤ ਪੀਓ ਤੇ ਨਿਹਾਲ ਹੋਵੋ। ਇਹ ਐਸਾ ਗੁਰੂ ਮਹਾਰਾਜ ਦਾ ਅੰਮ੍ਰਿਤ ਹੈ ਜੀ।
ਅੰਮ੍ਰਿਤ ਹਰ ਕਾ ਨਾਮਾ,
ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪ ਅਮਰ ਕਰਨ ਵਾਲਾ ਹੈ। ਹੇ ਭਾਈ, ਸਾਰਿਆਂ ਨਾਵਾਂ ਵਿੱਚੋਂ
ਚਾਖ ਅਘਾਣੇ ਸਾਰੰਗ ਪਾਣੇ।
ਜਿਹੜੇ ਚਾਖ ਦੇ ਧਾਰਨ ਕਰਦੇ ਹਨ ਸਾਰੰਗ ਨਾਮੇ ਧਨਖ ਧਾਰੀ ਪਰਮੇਸ਼ਰ ਦੇ ਨਾਮ ਨੂੰ, ਉਹ ਅਘਾਣੇ ਰੱਜ ਗਏ, ਤ੍ਰਿਪਤ ਹੋ ਗਏ ਲੋਕ ਪਰਲੋਕ ਦੇ ਪਦਾਰਥਾਂ ਦੀ ਇੱਛਾ ਵੱਲੋਂ।
ਜਿਨ ਕੈ ਭਾਗ ਮਥਾਨਾ,
ਜਿਨ੍ਹਾਂ ਦੇ ਮੱਥੇ ਦੇ ਸਿਰੋਮਣੀ ਭਾਗ ਹੈ, ਉਹਨਾਂ ਨੂੰ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਚੱਖਿਆ ਧਾਰਿਆ ਹੈ।
ਤਿਨਹੀ ਪਾਇਆ ਤਿਨਹਿ ਧਿਆਇਆ।
ਉਹਨਾਂ ਪੁਰਖਾਂ ਨੇ ਸਾਧ ਸੰਗਤ ਜੀ ਗੁਰੂ ਸਾਹਿਬ ਤੋਂ ਉਪਦੇਸ਼ ਪਾਇਆ ਹੈ ਤੇ ਉਹਨਾਂ ਨੇ ਗੁਰਾਂ ਤੋਂ ਉਪਦੇਸ਼ ਪਾ ਕੇ ਫਿਰ ਸਰਵਣ ਕਰਕੇ ਮੰਨਣ ਕਰਕੇ ਧਿਆਇਆ ਹੈ, ਕਮਾਇਆ ਹੈ।
ਸਗਲ ਤਿਸੈ ਕਾ ਮਾਣੂ,
ਇਹ ਸਾਰਾ ਜਿੰਨਾ ਸਤਿਕਾਰ ਹੈ ਦੁਨੀਆ ਨੂੰ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਹੈ। ਜੋ ਆਨੰਦ ਹੈ ਉਸ ਵਾਹਿਗੁਰੂ ਦਾ ਹੀ ਹੈ। ਸਭ ਜਿੰਨੇ ਬ੍ਰਹਮ ਗਿਆਨੀ ਜੀਵਨ ਮੁਕਤ ਵਿਦੇਹ ਮੁਕਤ ਮਾਣਦੇ ਹਨ, ਸਭ ਉਸੇ ਪ੍ਰਕਾਸ਼ ਦੇ ਪਰਮੇਸ਼ਰ ਦਾ ਮੰਨਣ ਕਰਕੇ ਹੀ ਸਭ ਲਾਭ ਹਨ।
ਕਹੋ ਨਾਨਕ ਥਿਰ ਤਖਤ ਨਿਵਾਸੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸਥਿਤ ਰੂਪ ਬ੍ਰਹਮ ਹੈ, ਸਰੂਪ ਰੂਪੀ ਤਖਤ ਵਿੱਚ ਨਿਵਾਸ ਕਰਨ ਵਾਲਾ ਹੈ।
ਸੱਚ ਤਿਸੈ ਦੀਵਾਣੂ।
ਉਸ ਦਾ ਦੀਵਾਨ ਸਾਧ ਸੰਗਤ ਰੂਪੀ ਜਿਹੜਾ ਹੈ, ਇਹ ਸਭਾ ਇਹ ਵੀ ਸੱਚਾ ਹੈ। ਸੱਚਾ ਉਸ ਪੁਰਸ਼ ਦਾ ਦੀਵਾਨੋਂ ਆਸਰਾ ਹੈ।
ਮੰਗਲਾ ਹਰ ਮੰਗਲਾ,
ਇਹ ਭਾਈ ਮੰਗਲਾਂ ਨੂੰ ਲੋਕ ਗਾਉਂਦੇ ਹਨ, ਹਰੇਕ ਮੰਗਲਾਂ ਵਿੱਚੋਂ ਹਰੀ ਦੇ ਮੰਗਲ ਜੋ ਹਨ ਗਾਉਣੇ।
ਮੇਰੇ ਪ੍ਰਭ ਕੈ ਸੁਣੀਐ ਮੰਗਲਾ।
ਮੇਰੇ ਪ੍ਰਭੂ ਦੇ ਸਾਧ ਸੰਗਤ ਵਿੱਚ ਮਿਲ ਕੇ ਮੰਗਲ ਜਸ ਸੁਣੀਦਾ ਹੈ। ਸਾਰਿਆਂ ਮੰਗਲਾਂ ਖੁਸ਼ੀਆਂ ਵਿੱਚੋਂ ਮੰਗਲਾ ਆਨੰਦ ਦੇਣ ਵਾਲੇ ਮੇਰੇ ਪ੍ਰਭੂ ਦੇ ਮੰਗਲ ਜੋ ਜਸ ਹੈ, ਇਹ ਮੰਗਲਾਚਾਰ ਸੁਣੀਦਾ ਹੈ ਸਤਸੰਗਤ ਵਿੱਚੋਂ। ਮੇਰੇ ਪ੍ਰਭੂ ਦੇ ਮਨ ਕਰਕੇ ਜੋ ਮੰਗਲ ਗਾਉਂਦੇ ਹਨ ਅਤੇ ਬਾਣੀ ਕਰਕੇ ਜੋ ਮੰਗਲ ਗਾਉਂਦੇ ਹਨ, ਰੋਮ ਰੋਮ ਵਿੱਚ ਜੋ ਮਹਾਰਾਜ ਦੇ ਮੰਗਲਾਂ ਵਿੱਚ ਰਚੇ ਹੋਏ ਜਿਨ੍ਹਾਂ ਦਾ ਸਰੀਰ, ਉਹ ਮੇਰੇ ਪ੍ਰਭੂ ਦੇ ਮੰਗਲ ਨਿਤਾ ਪ੍ਰਤੀ।
ਮੇਰੇ ਪ੍ਰਭ ਕੈ ਸੁਣੀਐ ਮੰਗਲਾ,
ਉਹ ਸਾਧ ਸੰਗਤ ਉਹਨਾਂ ਚੋਂ ਜੋ ਰੋਮ ਰੋਮ ਚ ਧਿਆਉਣ ਵਾਲੇ ਹੈ, ਮੇਰੇ ਪ੍ਰਭੂ ਦੇ ਮੰਗਲ ਖੁਸ਼ੀਆਂ ਦੇ ਜਸ ਸੁਣੀਦੇ ਹਨ।
ਸੋਹਿਲੜਾ
ਮੰਗਲ ਨਾਲ ਆਨੰਦ ਸਰੂਪ ਦੇ ਜਸ ਨੂੰ ਸੁਣੀਦਾ ਹੈ।
ਸੋਹਿਲੜਾ ਪ੍ਰਭ ਸੋਹਿਲੜਾ।
ਹੇ ਪ੍ਰਭੂ, ਸੋਹਲਿਆਂ ਆਨੰਦਾਂ ਵਿੱਚੋਂ ਪ੍ਰਭੂ ਦਾ ਸੋਹਲਾ ਜਿਹੜਾ ਆਨੰਦ ਹੈ,
ਅਨਹਦ ਧੁਨੀਐ ਸੋਹਿਲੜਾ।
ਇੱਕ ਰਸ ਧੁਨੀ ਹੈ ਜੇ ਸ਼ਬਦ ਦੀ, ਇਹ ਸੋਹਿਲਾ ਆਨੰਦ ਸਰੂਪ ਹੈ। ਅਤੇ ਸੋਹਿਲੜਾ ਜਸ ਜੇ ਗਾਉਣਾ, ਪ੍ਰਭੂ ਦਾ ਸੋਹਿਲੜਾ ਜਸ ਗਾਓ, ਜਿਸ ਜਸ ਦੇ ਗਾਉਣੇ ਕਰਕੇ ਅਨਹਦ ਇੱਕ ਰਸ ਧੁਨੀ ਨਾਮ ਦੀ ਪ੍ਰਗਟ ਹੁੰਦੀ ਹੈ, ਸੋਹਿਲੜਾ ਆਨੰਦ ਪ੍ਰਾਪਤ ਹੁੰਦਾ ਹੈ ਮਨ ਬਾਣੀ ਸਰੀਰ ਕਰਕੇ। ਕੋਈ ਰਾਜਿਆਂ ਦੇ ਸੋਹਲੇ ਗਾਉਂਦੇ ਹਨ, ਕੋਈ ਅਮੀਰਾਂ ਦੇ ਸੋਹਲੇ ਗਾਉਂਦੇ ਹੈ, ਉਹਨਾਂ ਸਾਰਿਆਂ ਜਸਾਂ ਵਿੱਚੋਂ ਮੇਰੇ ਪ੍ਰਭੂ ਦਾ ਸੋਹਿਲਾ ਜਸ ਹੈ।
ਅਨਹਦ
ਅਨਹਦ ਇੱਕ ਰਸ ਧੁਨ ਜਦੋਂ ਪ੍ਰਗਟ ਹੁੰਦੀ ਹੈ ਨਾ ਸ਼ਬਦ ਦੀ, ਉਸ ਵੇਲੇ ਉਹ ਆਨੰਦ ਪ੍ਰਾਪਤ ਹੁੰਦਾ ਉਸ ਜਸ ਕਰਕੇ।
ਅਨਹਦ ਵਾਜੈ ਸ਼ਬਦ ਅਗਾਜੇ, ਅਨਹਦ ਵਾਜੇ ਸ਼ਬਦ ਅਗਾਜੇ।
ਜਦੋਂ ਮਰ ਜਿਸ ਵਕਤ ਅਨਹਦ ਇੱਕ ਰਸ ਨਾਮ ਦੇ ਬਾਜੇ ਵੱਜਦੇ ਹੈ, ਉਦੋਂ ਸ਼ਬਦ ਬ੍ਰਹਮ ਅਗਾਜੇ ਪ੍ਰਗਟ ਹੋ ਜਾਂਦਾ ਹੈ।
ਨਿਤ ਨਿਤ ਜਿਸ ਹੈ ਵਧਾਈ,
ਜਿਸ ਮਹਾਰਾਜ ਦੇ ਪ੍ਰਗਟ ਹੋਣੇ ਕਰਕੇ ਨਿਤ ਨਿਤ ਜਿਸ ਦੀ ਵਧਾਈ ਮਿਲਦੀ ਹੈ, ਸਭ ਬ੍ਰਹਮ ਗਿਆਨੀ ਨੂੰ ਵਧਾਈਆਂ ਮਿਲਦੀਆਂ ਹਨ। ਧੰਨ ਉਹ ਪੁਰਖਾਂ ਨੂੰ ਸੰਸਾਰ ਵਿੱਚ ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਜਿਸ ਵਾਹਿਗੁਰੂ ਦੀਆਂ ਬ੍ਰਹਮ ਵੇਤੇ ਸਾਰੇ ਨਿਤਾ ਪ੍ਰਤੀ ਵਧਾਈਆਂ ਗਾਉਂਦੇ ਹਨ।
ਸੋ ਪ੍ਰਭ ਧਿਆਈਐ ਸਭ ਕਿਛ ਪਾਈਐ।
ਉਸ ਪ੍ਰਭੂ ਅਕਾਲ ਪੁਰਖ ਨੂੰ ਲਿਵ ਲਾ ਕੇ ਭਾਈ ਧਿਆਉਣਾ ਕਰੀਏ ਤਾਂ ਧਰਮ ਅਰਥ ਕਾਮ ਮੋਖ ਸਭ ਕੁਝ ਪਾ ਲਈਦਾ ਹੈ।
ਮਰੈ ਨਾ ਆਵੈ ਜਾਈ,
ਉਹ ਪਰਮੇਸ਼ਰ ਕਦੇ ਮਰਦਾ ਨਹੀਂ ਹੈ ਅਤੇ ਉਹਦੇ ਹੀ ਸ਼ਰਨ ਪੈਂਦਾ, ਉਹ ਆਉਂਦਾ ਜਾਂਦਾ ਨਹੀਂ, ਆਉਣ ਜਾਣ 'ਚ ਨਹੀਂ, ਜੂਨਾਂ 'ਚ ਨਹੀਂ ਫਿਰਦਾ। ਉਹਨਾਂ ਨੂੰ ਸੁਹਾਗ ਐਸਾ ਪ੍ਰਾਪਤ ਹੁੰਦਾ, ਪਰਮੇਸ਼ਰ ਕਦੇ ਮਰਦਾ ਨਹੀਂ, ਕਦੇ ਉਹ ਜੀਵ ਆਉਂਦੇ ਜਾਂਦੇ ਨਹੀਂ, ਜੂਨਾਂ 'ਚ ਮੁਕਤ ਹੋ ਜਾਂਦੇ ਹਨ। ਪਰਮੇਸ਼ਰ ਦਾ ਵੀ ਐਸਾ ਸਰੂਪ ਹੈ, ਨਾ ਮਰਦਾ ਹੈ, ਨਾ ਜਨਮ ਧਾਰ ਕੇ ਆਉਂਦਾ ਹੈ, ਨਾ ਕਿਸੇ ਦੇਸ਼ ਨੂੰ ਜਾਂਦਾ ਹੈ।
ਚੂਕੀ ਪਿਆਸਾ ਪੂਰਨ ਆਸਾ।
ਜਿਨ੍ਹਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ, ਉਹਨਾਂ ਦੀ ਪਿਆਸ ਤ੍ਰਿਸ਼ਨਾ ਦੀ ਰਸਾਂ ਕਸਾਂ ਦੀ ਚੱਕੀ ਗਈ ਹੈ। ਸਾਰੀਆਂ ਆਸਾਂ ਉਹਨਾਂ ਦੀਆਂ ਪੂਰਨ ਹੋ ਗਈਆਂ ਪਰਮੇਸ਼ਰ ਦੀ ਪ੍ਰਾਪਤੀ ਕਰਕੇ।
ਗੁਰਮੁਖ ਮਿਲ ਨਿਰਗੁਣੀਐ।
ਇਸ ਪ੍ਰਕਾਰ ਗੁਰਮੁਖ ਜਿਹੜੇ ਆ ਉਹ ਨਿਰਗੁਣ ਸਰੂਪ ਵਿੱਚ ਰੂਪ ਨਾ ਰੇਖ ਨਾ ਰੰਗ ਕੋਈ ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹ ਨਿਰਗੁਣ ਸਰੂਪ ਵਿੱਚ ਤਿੰਨਾਂ ਗੁਣਾਂ ਤੋਂ ਅਤੀਤ ਹੈ, ਜੋ ਜਿਸ ਵਿੱਚ ਰਾਜਸੀ ਤਾਮਸੀ ਸਾਤਕੀ ਸੁਭਾਅ ਨਹੀਂ, ਐਸੇ ਨਿਰਾਕਾਰ ਪਦ ਵਿੱਚ ਮਿਲ ਜਾਂਦੇ ਹਨ। ਗੁਰਮੁਖਾਂ ਦੀ ਸੰਗਤ ਕਰਨ ਵਾਲੇ ਨਿਰਗੁਣ ਆਰੀ ਵੀ ਜਿਹੜੇ ਜੀਵ ਹੈ ਉਹ ਵੀ ਪਰਮੇਸ਼ਰ 'ਚ ਮਿਲ ਜਾਂਦੇ ਹਨ।
ਕਹੋ ਨਾਨਕ ਘਰ ਪ੍ਰਭ ਮੇਰੇ ਕੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਇਸ ਪ੍ਰਕਾਰ ਮੇਰੇ ਪ੍ਰਭੂ ਦੇ ਘਰ ਸਤਸੰਗਤ ਵਿੱਚ
ਨਿਤ ਨਿਤ ਮੰਗਲ ਸੁਣੀਐ।
ਨਿਤਾ ਪ੍ਰਤੀ ਨਿਤ ਰੂਪ ਬ੍ਰਹਮ ਦੇ ਮੰਗਲ ਜਸ ਨੂੰ ਸਰਵਣ ਕਰੀਦਾ ਹੈ।